ਸਤਿ ਸ਼੍ਰੀ ਅਕਾਲ ਜੀ। ਮੌਸਮ ਦੇ ਬਾਰੇ ਵੱਡੀ ਜਾਣਕਾਰੀ ਲੈ ਕੇ ਹਾਜ਼ਰ ਹਾਂ, ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਨਵੀਆਂ-ਨਵੀਆਂ ਨੋਟੀਫਿਕੇਸ਼ਨ, ਨਵੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਸਕਣ। ਪੰਜਾਬ ਦੇ ਮੌਸਮ ਦੀ ਹੁਣ ਚਰਚਾ ਕਰ ਲੈਂਦੇ ਹਾਂ। ਪੰਜਾਬ ਦਾ ਮੌਸਮ ਜਿਹੜਾ ਹੁਣ ਮਿਜਾਜ਼ ਬਦਲਣ ਵਾਲਾ ਹੈ। ਵੱਡੀਆਂ ਭਵਿੱਖਬਾਣੀਆਂ ਜਿਹੜੀਆਂ ਨੇ ਉਹ ਸਾਹਮਣੇ ਆ ਗਈਆਂ ਨੇ। ਆਈਐਮਡੀ ਵਿਭਾਗ ਦੀਆਂ ਰਿਪੋਰਟਾਂ ਦੇ ਮੁਤਾਬਕ ਪੰਜਾਬ ਦੇ ਵਿੱਚ ਹੁਣ ਕੜਾਕੇ ਦੀ ਠੰਡ ਪੈਣ ਵਾਲੀ ਹੈ। ਇਸ ਵਾਰ ਹੁਣ ਸਾਰੇ ਰਿਕਾਰਡ ਠੰਡ ਤੋੜੇਗੀ, ਯਾਨੀ ਕਿ ਪਿਛਲੇ ਸਾਲ ਦੇ ਜਿਹੜੀ ਠੰਡ ਆ ਉਹ ਘੱਟ ਮਾਤਰਾ ਤੇ ਪਈ ਸੀ, ਪਰ ਇਸ ਸਾਲ ਠੰਡ ਜ਼ਿਆਦਾ ਮਾਤਰਾ ਤੇ ਪੈਣ ਵਾਲੀ ਹੈ, ਇਹ ਭਵਿੱਖਬਾਣੀ ਹੋ ਚੁੱਕੀ ਹੈ। ਇਸ ਕਰਕੇ ਪੰਜਾਬ ਵਾਸੀਆਂ ਨੂੰ ਸਾਵਧਾਨ ਤੇ ਸੁਚੇਤ ਰਹਿਣ ਦੀ ਲੋੜ ਹੈ। ਨਾਲ ਦੀ ਨਾਲ ਪੰਜਾਬ ਦੇ ਵਿੱਚ ਸਵੇਰ ਦੇ ਔਰ ਰਾਤ ਦੇ ਸਮੇਂ ਧੁੰਦ ਵੀ ਜਿਹੜੀ ਆ ਹੁਣ ਦੇਖਣੀ ਦੇਖਣ ਨੂੰ ਮਿਲਦੀ ਹੈ। ਧੁੰਦ ਜਿਹੜੀ ਆ ਪੈਣੀ ਸ਼ੁਰੂ ਹੋ ਚੁੱਕੀ ਹੈ ਤੇ ਤਾਪਮਾਨ ਦੇ ਵਿੱਚ ਗਿਰਾਵਟ ਵੀ ਹੋਣੀ ਸ਼ੁਰੂ ਹੋ ਚੁੱਕੀ ਹੈ। ਜਾਣਕਾਰੀ ਇਸ ਬਾਬਤ ਵੀ ਆ ਚੁੱਕੀ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਪੰਜਾਬ ਦਾ ਮੌਸਮ ਹੁਣ ਠੰਡ ਵਾਲਾ ਹੋਣਾ ਸ਼ੁਰੂ ਹੋ ਗਿਆ ਤੇ ਪਰਾਲੀ ਸਾੜਨ ਕਰਕੇ ਪਰ ਜਿਹੜਾ ਪ੍ਰਦੂਸ਼ਣ ਉਹ ਵੀ ਵੱਧ ਰਿਹਾ ਹੈ। ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਸਵੇਰ ਤੇ ਸ਼ਾਮ ਦੀ ਠੰਡ ਸ਼ੁਰੂ ਹੋ ਗਈ ਹੈ। ਲੋਕ ਪੂਰੀ ਬਾਂਹ ਵਾਲੇ ਕੱਪੜੇ ਪਾਉਣੇ ਸ਼ੁਰੂ ਕਰ ਦਿੱਤੇ ਨੇ ਲੋਕਾਂ ਨੇ। ਮੌਸਮ ਵਿਭਾਗ ਨੇ ਅਗਲੇ ਸੱਤ ਦਿਨਾਂ ਦੇ ਲਈ ਦੱਸਿਆ ਕਿ ਤਾਪਮਾਨ ਵਿੱਚ ਕੋਈ ਵੱਡਾ ਬਦਲਾਵ ਨਹੀਂ ਹੋਵੇਗਾ, ਮੀਂਹ ਨੂੰ ਲੈ ਕੇ ਕੋਈ ਸੰਭਾਵਨਾ ਨਹੀਂ ਹੈ। ਮੌਸਮ ਵਿਭਾਗ ਅਨੁਸਾਰ ਇਸ ਦੌਰਾਨ ਮੌਸਮ ਸੁੱਕਾ ਰਹੇਗਾ। ਪਿਛਲੇ ਚੌਵੀ ਘੰਟਿਆਂ 'ਚ ਔਸਤ ਵੱਧ ਤੋਂ ਵੱਧ ਤਾਪਮਾਨ ਜ਼ੀਰੋ ਪੁਆਇੰਟ ਨੌਂ ਡਿਗਰੀ ਦੀ ਕਮੀ ਦਰਜ ਕੀਤੀ ਹੈ, ਜੋ ਹੁਣ ਆਮ ਪੱਧਰ ਤੇ ਪਹੁੰਚ ਗਿਆ। ਸਭ ਤੋਂ ਵੱਧ ਤਾਪਮਾਨ ਸਮਰਾਲਾ ਦੇ ਵਿੱਚ ਪੈਂਤੀ ਪੁਆਇੰਟ ਨੌਂ ਡਿਗਰੀ ਤੇ ਚੰਡੀਗੜ੍ਹ ਦੇ ਵਿੱਚ ਇਕੱਤੀ ਪੁਆਇੰਟ ਚਾਰ ਡਿਗਰੀ ਦਰਜ ਕੀਤਾ ਹੈ। ਦੂਜੇ ਪਾਸੇ ਦੇਸ਼ 'ਚ ਮੋਥਾ ਤੂਫਾਨ ਦਾ ਕਹਿਰ ਮਚਿਆ ਹੋਇਆ ਹੈ। ਤਾਂ ਇਸ ਦੇ ਨਾਲ ਚੱਲਦੇ ਦੱਸੀਏ ਕਿ ਮੌਸਮ ਵਿਭਾਗ ਦੇ ਅਨੁਸਾਰ ਇੱਕ ਵੈਸਟਰਨ ਡਿਸਟਰਬੈਂਸ ਐਕਟਿਵ ਹੋ ਗਿਆ, ਜਿਸ ਕਾਰਨ ਥੋੜਾ ਬਦਲਾਅ ਵੇਖਣ ਨੂੰ ਮਿਲ ਸਕਦਾ ਹੈ। ਛੇ ਨਵੰਬਰ ਤੋਂ ਬਾਅਦ ਬੱਦਲ ਛਾਉਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਪਰਾਲੀ ਸਾੜਨ ਕਰਕੇ ਹਵਾ ਦੀ ਗੁਣਵੱਤਾ ਤੇ ਅਸਰ ਪੈ ਗਿਆ ਹੈ ਔਰ ਅੰਮ੍ਰਿਤਸਰ ਦੇ ਵਿੱਚ A Q I ਦੀ ਮਾਤਰਾ ਇੱਕ ਸੌ ਦੋ ਦਰਜ ਕੀਤੀ ਗਈ ਹੈ। ਬਠਿੰਡਾ 'ਚ ਨੜਿਨਵੇਂ, ਜਲੰਧਰ 'ਚ ਦੋ ਸੌ ਨੌਂ, ਖੰਨਾ 'ਚ ਇੱਕ ਸੌ ਨੱਬੇ, ਲੁਧਿਆਣਾ 'ਚ ਇੱਕ ਸੌ ਪੱਚੀ ਤੇ ਮੰਡੀ ਗੋਬਿੰਦਗੜ੍ਹ 'ਚ ਇੱਕ ਸੌ ਪਚਾਸੀ, ਪਟਿਆਲਾ 'ਚ ਇੱਕ ਸੌ ਬਤਾਲੀ ਤੇ ਰੂਪਨਗਰ 'ਚ ਇੱਕ ਸੌ ਛੱਤੀ A Q I ਦਰਜ ਕੀਤਾ ਗਿਆ। ਇਸ ਦੇ ਚੱਲਦੇ ਦੱਸੀਏ ਕਿ ਹੁਣ ਛੇ ਨਵੰਬਰ ਤੋਂ ਬਾਅਦ ਕੜਾਕੇ ਦੀ ਠੰਡ ਦਾ ਸਾਹਮਣਾ ਪੰਜਾਬੀਆਂ ਨੂੰ ਕਰਨਾ ਪਵੇਗਾ ਤੇ ਸਾਰੇ ਰਿਕਾਰਡ ਇਸ ਵਾਰ ਹੁਣ ਠੰਡ ਜਿਹੜੀ ਆ ਤੋੜਨ ਵਾਲੀ ਹੈ, ਯਾਨੀ ਕਿ ਹੁਣ ਪੰਜਾਬ ਵਾਸੀਆਂ ਦੇ ਲਈ ਅਲਰਟ ਹੋ ਚੁੱਕਾ ਹੈ। ਸਵੇਰ ਅਤੇ ਰਾਤ ਦੀ ਠੰਡ ਪੈਣੀ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ। ਲੋਕਾਂ ਨੇ ਜਿਹੜੇ ਸਰਦੀਆਂ ਦੇ ਕੱਪੜੇ ਕੱਢਣੇ ਵੀ ਸ਼ੁਰੂ ਕਰ ਦਿੱਤੇ ਨੇ, ਪਰ ਇਸ ਦੇ ਨਾਲ ਹੁਣ ਜਿਹੜੀ ਇਹ ਠੰਡ ਸੁੱਕੀ ਪਵੇਗੀ, ਕਿਉਂਕਿ ਬਾਰਿਸ਼ ਨੂੰ ਲੈ ਕੇ ਕੋਈ ਵੀ ਸੰਭਾਵਨਾ ਨਹੀਂ ਹੈ। ਸੁੱਕੀ ਠੰਡ ਤੁਹਾਨੂੰ ਪਰੇਸ਼ਾਨ ਕਰ ਸਕਦੀ ਹੈ, ਇਸ ਕਰਕੇ ਤੁਹਾਨੂੰ ਸੁਚੇਤ ਰਹਿਣ ਦੀ ਲੋੜ ਹੈ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਾਣਕਾਰੀ ਲੋਕਾਂ ਤੱਕ ਪਹੁੰਚੇ ਔਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਜ਼ਿਲ੍ਹਿਆਂ ਦੇ, ਤੁਹਾਡੇ ਇਲਾਕਿਆਂ ਦੇ ਕੀ ਕੁਝ ਹਾਲਾਤ ਨੇ, ਕਿਹੋ ਜਿਹਾ ਮੌਸਮ ਬਣਿਆ ਹੋਇਆ ਹੈ ਤੇ ਹੋਰ ਜਾਣਕਾਰੀਆਂ ਲੈ ਕੇ ਫਿਰ ਤੋਂ ਹਾਜ਼ਰ ਹੁੰਦੇ ਰਵਾਂਗੇ।